ਪੰਜ ਲੱਖ ਦਾ ਲੋਨ ਸਿਰਫ ਪੰਜ ਮਿੰਟਾਂ 'ਚ, ਉਹ ਵੀ ਇਕੱਲੇ ਆਧਾਰ ਕਾਰਡ ਤੇ। ਹੇਠਾਂ ਦਿੱਤੇ ਬਟਨ ਤੇ ਕਲਿੱਕ ਕਰੋ। ਚੱਲ ਅਪਲਾਈ ਕਰ ਹੀ ਦਿੰਨੀ ਆ, ਕੀ ਆ ਬੈਗ ਰੂ ਸੋਹਣੀ ਲਵੇ। ਇੱਕ ਤਾਂ ਲਿਆਉਂਗੀ ਤਿੰਨ ਚਾਰ ਸੂਟ ਮਹਿੰਗੇ ਜਿਹੇ, ਇੱਕ ਲਿਆਉਂਗੀ ਮੈਂ ਤੋਲਾ ਸਿਉਣੇ ਦਾ, ਉਹਦੇ 'ਚ ਕਲਾ ਲੂੰਗੀ ਟੌਪਸ, ਤੇ ਇੱਕ ਉਹਨੂੰ ਗੱਡੀ ਲੈ ਕੇ ਦਊਂਗੀ, ਨਾਲੇ ਉਹ ਕੰਮ ਲੱਗ ਜੂਗਾ, ਨਾਲੇ ਉਹ ਕਿਸ਼ਤਾਂ ਭਰਿਆ ਕਰੂਗਾ। ਚੱਲ ਫਿਰ ਅਪਲਾਈ ਕਰ ਹੀ ਦਿੰਨੀ ਆ। ਨਾਮ ਰਾਜਵੀਰ ਕੌਰ, ਪਿੰਡ ਮੀਰਪੁਰ ਖੁਰਦ, ਜ਼ਿਲ੍ਹਾ ਮਾਨਸਾ, ਹੋਰ ਨੰਬਰ ਜ਼ੀਰੋ ਜ਼ੀਰੋ ਸੱਤ। ਹੇ ਵਾਹਿਗੁਰੂ, ਬਾਬਾ ਝੰਡੇ ਵਾਲਿਆ, ਮੇਰਾ ਕੰਮ ਬਣ ਜੇ। ਨਾਲੇ ਬਰਫੀ ਦਾ ਡੱਬਾ ਲੈ ਕੇ ਆਊਂ, ਇੱਕ ਚਾਦਰ ਚੜਾ ਕੇ ਜਾਊਂਗੀ। ਲੱਗਦਾ ਸੁਣ ਲਈ ਬਾਬੇ ਨੇ। ਹੈਲੋ,
ਹਾਂਜੀ, ਰਾਜਵੀਰ ਕੌਰ ਬੋਲਦੇ ਹੋ?
ਹਾਂਜੀ, ਤੁਸੀਂ ਕੌਣ?
ਮੈਡਮ, ਮੈਂ ਲੋਨ ਡਿਪਾਰਟਮੈਂਟ ਤੋਂ ਵਿੱਦਿਆ ਗੱਲ ਕਰ ਰਹੀ ਹਾਂ।
ਠੀਕ ਹੈ ਜੀ।
ਮੈਡਮ, ਤੁਸੀਂ ਫੇਸਬੁੱਕ 'ਤੇ ਲੋਨ ਅਪਲਾਈ ਕੀਤਾ ਸੀ?
ਹਾਂਜੀ, ਕੀਤਾ ਸੀ।
ਮੈਡਮ, ਤੁਹਾਡੀ ਜਾਣਕਾਰੀ ਲਈ ਦੱਸ ਦੇਵਾਂ ਕਿ ਸਾਡੀ ਬੈਂਕ ਪੰਜ ਲੱਖ ਦਾ ਲੋਨ ਸਿਰਫ ਪੰਜ ਮਿੰਟਾਂ ਦੇ ਵਿੱਚ ਕਰਦੀ ਏ।
ਠੀਕ ਹੈ ਜੀ।
ਪਰ ਮੈਂ ਦੱਸ ਦੇਵਾਂ ਕਿ ਇਸ ਦੇ ਲਈ ਸਾਡੀ ਬੈਂਕ ਦੀਆਂ ਕੁਝ ਜ਼ਰੂਰੀ ਸ਼ਰਤਾਂ ਨੇ।
ਸ਼ਰਤਾਂ? ਉਹ ਕਿਹੜੀਆਂ?
ਮੈਡਮ, ਸਭ ਤੋਂ ਪਹਿਲਾਂ ਤਾਂ ਤੁਹਾਡਾ ਮੋਬਾਈਲ ਨੰਬਰ ਆਧਾਰ ਕਾਰਡ ਅਤੇ ਬੈਂਕ ਖਾਤੇ ਨਾਲ ਜੁੜਿਆ ਹੋਣਾ ਜ਼ਰੂਰੀ ਹੈ।
Mobile number? ਹਾਂਜੀ, ਉਹ ਤਾਂ ਜੁੜਿਆ ਹੋਇਆ।
ਚਲੋ ਠੀਕ ਹੈ ਜੀ, ਤਾਂ ਤੁਸੀਂ ਮੈਨੂੰ ਆਪਣੀਆਂ ਇਹ ਤਿੰਨੇ ਚੀਜ਼ਾਂ ਨਾ WhatsApp 'ਤੇ ਸੈਂਡ ਕਰ ਦਿਓ।
ਹਾਂਜੀ, ਹੁਣੇ ਕਰਦੀ ਹਾਂ। ਹਾਂਜੀ, ਚੈੱਕ ਕਰੋ, ਕਰਤੇ।
ਠੀਕ ਆ ਜੀ, ਲਾਈਨ 'ਤੇ ਬਣੇ ਰਹੋ, ਮੈਂ ਤੁਹਾਡੀ ਡਿਟੇਲ ਚੈੱਕ ਕਰਦੀ ਹਾਂ। ਰਾਜ ਕੌਰ ਜੀ। ਮੈਡਮ, ਮੈਂ ਚੈੱਕ ਕਰ ਪਾ ਰਹੀ ਹਾਂ। ਲਾਸਟ ਟਾਈਮ ਤੁਹਾਡੇ ਅਕਾਊਂਟ ਵਿੱਚ ਕਿੰਨੀ ਪੇਮੈਂਟ ਸੀ?
ਹਾਂ, ਪੇਮੈਂਟ ਤਾਂ ਹੈਗੀ ਆ, ਤੁਸੀਂ ਕੀ ਕਰਨਾ ਜੀ?
ਮੈਡਮ, ਮੈਂ ਤੁਹਾਨੂੰ ਦੱਸ ਦੇਵਾਂ ਕਿ ਲੋਨ ਪਾਸ ਕਰਾਉਣ ਲਈ ਨਾ ਖਾਤੇ ਵਿੱਚ ਵੀਹ ਹਜ਼ਾਰ ਰੁਪਇਆ ਹੋਣਾ ਤਾਂ ਜ਼ਰੂਰੀ ਆ।
ਹਾਂਜੀ, ਵੀਹ ਹਜ਼ਾਰ ਤਾਂ ਹੈਗਾ, ਕੁਛ ਪੈਸੇ ਉੱਤੇ ਵੀ ਸੀਗੇ ਤੇ ਮੇਰੇ ਧਿਆਨ 'ਚ ਨਹੀਂ ਹੈਗਾ।
ਹਾਂਜੀ ਮੈਡਮ, ਮੈਂ ਤੁਹਾਡੇ ਨਾ ਰਜਿਸਟਰ ਮੋਬਾਈਲ ਨੰਬਰ 'ਤੇ ਇੱਕ ਓ ਟੀ ਪੀ ਸੈਂਡ ਕੀਤਾ ਏ, ਪਲੀਜ਼ ਮੈਨੂੰ ਦੱਸ ਦਿਓ।
ਹਾਂਜੀ, ਆ ਗਿਆ, ਲਿਖੋ, ਇੱਕ ਦੋ ਤਿੰਨ ਚਾਰ।
ਠੀਕ ਹੈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਪੇਮੈਂਟ ਕਰ ਦਿੱਤੀ, ਜਾ ਕੇ ਆਪਣਾ ਖਾਤਾ ਚੈੱਕ ਕਰਵਾਓ।
ਠੀਕ ਹੈ ਜੀ। ਹੈਂ, ਇਹ ਤਾਂ ਜਿਹੜਾ ਮੇਰਾ ਵੀਹ ਹਜ਼ਾਰ ਰੁਪਇਆ ਸੀ ਉਹ ਵੀ ਕੱਟ ਕੇ ਲੈ ਗਈ।
No, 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 no.
ਹਾਂਜੀ ਦੋਸਤੋ, ਤੁਸੀਂ ਅੱਜ ਦੀ ਵੀਡੀਓ ਵਿੱਚ ਦੇਖਿਆ ਆਨਲਾਈਨ ਫਰਾਡ ਕਿੱਦਾਂ ਹੁੰਦਾ।
ਤੁਸੀਂ ਆਪਣੇ ਫੋਨ ਦਾ O T P ਜਾਂ ਪਰਸਨਲ ਡਿਟੇਲ ਕਦੇ ਵੀ ਕਿਸੇ ਨਾਲ ਸ਼ੇਅਰ ਨਾ ਕਰੋ। ਇਹ ਫੇਸਬੁੱਕ ਮੈਸੇਜ ਅਤੇ ਕਾਲਾਂ ਤੋਂ ਸਾਵਧਾਨ ਰਹੋ। ਧੰਨਵਾਦ।